ਬਾਹਰੋਂ ਬਸ ਜਮਾਂ ਔਖੇ ਹੋ ਕੇ ਆਏ ਆ ਜੀ।
ਕੋਈ ਨਹੀਂ, ਹੁਣ ਹੌਸਲਾ ਰੱਖ, ਕੋਈ ਗੱਲ ਨਹੀਂ, ਤੇਰੇ ਨਾਲ ਆ ਪੁੱਤ, ਠੀਕ ਹੈ। ਵੀ ਆਪਦਾ ਆਪਾਂ ਕੰਮ ਚਲਾ, ਇਮਾਨਦਾਰੀ ਨਾਲ ਕੰਮ ਚਲਾਓ, ਠੀਕ ਹੈ।
ਹਾਂਜੀ।
ਕੋਈ ਗੱਲ ਨਹੀਂ, ਕੋਈ ਬੰਦਾ ਭੁੱਖਾ ਨਹੀਂ ਮਰਦਾ ਹੁੰਦਾ। ਤੂੰ ਆਪਦਾ ਬਸ ਬੇਫਿਕਰ ਹੋ ਕੇ ਕੰਮ ਚਲਾ, ਢਾਬੇ ਦਾ ਕੋਈ ਕੰਮ ਨਹੀਂ ਮਾੜਾ।
ਬਾਈ ਕੀ donkey ਲਾਈ ਸੀ, ਕੀ ਚੱਕਰ ਸੀਗਾ?
ਹਾਂਜੀ, ਐਂ ਲਾਈ ਸੀਗੀ donkey ਮੰਨ ਲਾ ਜੀ। ਉਦੋਂ ਏਜੰਟ ਕਹਿੰਦਾ ਸੀਗਾ ਇੱਕ ਨੰਬਰ 'ਚ ਭੇਜੂੰਗਾ ਜੀ, ਬਾਅਦ 'ਚੋਂ ਮੰਨ ਲਾ ਡੌਂਕੀਆਂ ਕਹਿੰਦਾ ਲੱਗਣਗੀਆਂ ਜੀ।
ਤੇ ਨਾਲ ਦੇ ਮੁੰਡੇ ਤੁਹਾਡੇ ਨਾਲ ਸੇਫ ਆਏ ਆ ਕਿ ਨਹੀਂ?
ਨਹੀਂ, ਮੰਨ ਲਾ ਜੀ ਸਾਰੇ ਇਕੱਠੇ ਆਏ ਆ ਜੀ ਐਂ।
ਤੇ ਕੋਈ ਉੱਥੇ ਕੋਈ ਇਹੋ ਜਿਹਾ ਹਾਦਸਾ ਹੋਇਆ ਹੋਵੇ ਨਾਲ ਦੇ ਮੁੰਡਿਆਂ ਨਾਲ?
ਹਾਂਜੀ, ਦੋਵਾਂ ਦੀ ਮੰਨ ਲਾ ਜੀ ਮੌਤ ਹੋ ਗਈ ਸੀਗੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਬਾਈ ਜੀ ਕਿਵੇਂ?
ਦੋ ਤਾਂ ਜਾਂਦੇ ਹੋਇਆਂ ਦੀ ਮੌਤ ਹੋ ਗਈ ਸੀ ਦੋਵਾਂ ਮੁੰਡਿਆਂ ਦੀ ਤਾਂ ਜੀ।
ਅੱਛਾ, ਦੋ ਜਾਂਦੇ ਦੀ ਮੌਤ ਹੋ ਗਈ।
ਹੋਰ ਉਹ ਵੀ ਵਿਚਾਰੇ ਗਰੀਬ ਪਰਿਵਾਰ ਸੀਗੇ ਉਹ,
ਹਾਂਜੀ।
ਠੱਗੀ ਕਿੰਨੇ ਦੀ ਵੱਜ ਗਈ ਬਾਈ?
ਬੁਰਾ ਹਾਲ ਸੀ।
ਪੰਜਾਹ ਲੱਖ ਰੁਪਈਆ ਮੰਨ ਲਾ ਜੀ ਲੱਗ ਗਿਆ ਪੂਰਾ ਜੀ।
ਤੁਹਾਡਾ ਇਕੱਲਿਆਂ ਦਾ?
ਹਾਂਜੀ।
ਤੇ ਚਾਰ ਮੁੰਡਿਆਂ ਤੋਂ ਕਿੰਨੇ ਪੈਸੇ ਲਏ ਆ ਬਾਈ ਜੀ ਨੇ?
ਦੋ ਕਰੋੜ ਰੁਪਈਆ ਲੱਗਿਆ ਸੀਗਾ ਜੀ।
ਇੱਥੇ ਆਇਆ ਨਹੀਂ ਏਜੰਟ ਅਜੇ ਤੱਕ?
ਨਹੀਂ ਜੀ।
ਅੱਛਾ, ਮਤਲਬ ਫਰਾਰ ਹੈ।
ਹੁਣ ਤਾਂ ਜੀ ਮੰਨ ਲਾ ਫੋਨ ਲਾਉਣਾ ਜੀ, ਫੋਨ ਵੀ ਨਹੀਂ ਚੱਕਦਾ ਜੀ।
ਹੁਣ ਕੀ ਕਰਦੇ ਆ ਬਾਈ? ਆਖਰ ਤੇ ਕਹਿੰਦੇ ਆ ਵੀ ਤੁਹਾਨੂੰ ਵਾ- ਅਮਰੀਕਾ ਤੋਂ ਵਾਪਸ ਆਉਣਾ ਪਿਆ donkey ਲਾ ਕੇ। ਹੁਣ ਕੀ ਕੰਮ ਕਰ ਰਹੇ ਹੋ?
ਬਸ ਹੁਣ ਤਾਂ ਜੀ ਮੰਨ ਲਾ ਇੱਥੇ ਹੋਟਲ ਕੀਤਾ ਜੀ ਆਪਾਂ, ਇੱਥੇ ਹੁੰਦੇ ਆ ਜੀ।
ਵਧੀਆ ਕੰਮ ਚੱਲ ਰਿਹਾ?
ਹਾਂਜੀ, ਵਧੀਆ ਕੰਮ ਕਰ।
ਕਿੰਨੀ ਕੁ ਮਹੀਨੇ ਦੀ ਅਰਨਿੰਗ ਹੈਗੀ ਬਾਈ?
ਇੱਥੋਂ ਜੀ ਮੰਨ ਲਾ ਲੱਖ ਰੁਪਈਆ ਤਾਂ ਹੀ ਹੈ, ਉੱਪਰ ਹੀ ਹੈ ਜੀ ਇੱਕ ਲੱਖ।
ਲੱਖ ਸਵਾ ਲੱਖ ਕਮਾਉਂਦੇ ਆ।
ਹਾਂਜੀ।
ਸੋ ਬਾਈ ਆਪਣਾ ਤੁਹਾਨੂੰ ਅਸੀਂ ਜਿਹੜਾ ਅੱਜ ਵੀਡੀਓ ਦੇਖ ਰਹੇ ਹੋ, ਇਹ ਮੁੰਡੇ ਨਾਲ ਮਿਲਾਵਾਂਗੇ। ਇਹ ਮੁੰਡਾ ਅਮਰੀਕਾ ਤੋਂ donkey ਦੀ ਜਿਹੜੀ ਸੱਚ ਦੱਸਿਆ ਹੈ, ਪੂਰੀ ਵੀਡੀਓ ਨਾਲ ਜੁੜੇ ਰਹੋ। ਕੀ ਸੱਚ ਹੈ ਜੀ, ਕਿਵੇਂ ਮੌਤ ਦੇ ਮੂੰਹ ਚੋਂ ਆਇਆ ਤੇ ਕਿਵੇਂ ਇਹ ਆ ਕੇ ਹੁਣ ਹੋਟਲ ਦਾ ਮਤਲਬ ਢਾਬੇ ਤੇ ਕੰਮ ਚਲਾ ਰਿਹਾ, ਇਹਨੇ ਆਪਣਾ ਕੰਮ ਚਲਾਇਆ। ਇਹ ਬੰਦਾ ਇਹੀ ਕਹਿੰਦਾ ਵੀ ਯਾਰ ਵੀ ਬਾਹਰ ਨਾ ਜਾਓ, donkey ਦਾ ਲਾਉਣ ਦੀ ਦੂਰ ਦੀ ਗੱਲ, ਦੋ ਨੰਬਰ 'ਚ ਵੀ ਬਾਹਰ ਜਾਣ ਦੀ ਲੋੜ ਨਹੀਂ। ਜੇ ਤੁਸੀਂ ਇੱਥੇ ਵੀ ਕੰਮ ਕਰਦੇ ਹੋ ਤਾਂ ਤੁਹਾਨੂੰ ਇੱਕ ਨੰਬਰ 'ਚ ਜਾਣ ਦੀ ਵੀ ਲੋੜ ਨਹੀਂ।
ਨਹੀਂ, ਦੱਸ ਤੇ ਜੀ ਢਾਬਾ ਕਿੱਥੇ ਖੋਲ੍ਹਿਆ ਪੰਜਾਬੀ
ਹਾਂ, ਕੀ ਢਾਬਾ ਕਿੱਥੇ ਵੀਰੇ ਆਪਣਾ ਇਹ?
ਦੱਸ ਦੇ ਪੁੱਤ।
ਰਮਾਣਾ ਪੁਲ 'ਤੇ ਹੈ ਜੀ ਮੰਨ ਲਾ ਇਹ।
ਰਮਾਣੇ ਪੁਲ ਤੇ ਹੈ।
ਹਾਂਜੀ, ਟੂਲ ਟੈਕਸ ਤੋਂ ਨਾਲ।
ਰਮਾਣੇ ਪੁਲ ਤੇ ਟੋਲ ਟੈਕਸ ਤੇ ਬਾਈ ਦਾ, ਜੀਦੇ ਕੋਲੇ ਟੋਲ ਟੈਕਸ।
ਜੀਦੇ ਕੋਲ ਟੋਲ ਟੈਕਸ।
ਪੂਰੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ ਜੀ, ਤੁਹਾਨੂੰ ਸੱਚ ਦੱਸਦੇ ਹਾਂ ਕੀ ਹੋਇਆ ਬਾਈ।
ਬਸ ਮੇਰੀ ਵੀ ਇਹ ਬੇਨਤੀ ਹੈ ਜੀ, ਇਹ ਮੁੰਡੇ ਨੇ ਇਹਦੀ ਵੀ ਇੱਜ਼ਤ ਰੱਖਣੀ ਆ, ਠੀਕ ਆ। ਇਮਾਨਦਾਰੀ ਦੇ ਨਾਲ ਹੁਣ ਇਹ ਕੰਮ ਕਰੂਗਾ, ਮੈਂ ਇਮਾਨਦਾਰੀ ਦੇ ਨਾਲ ਨੌਕਰੀ ਕੀਤੀ ਹੈ। ਮੇਰੀ ਇਹ ਬੇਨਤੀ ਆ ਵੀ ਇਹ ਇਹ ਭਤੀਜਾ ਜੀ ਮੇਰਾ, ਵੀ ਜਸ਼ਨ ਪੰਜਾਬੀ ਢਾਬਾ ਇਹ ਜਿਹੜਾ ਆਪਾਂ ਆਹ ਜਿਹੜਾ ਹਾਈਵੇ ਰੋਡ ਆ ਜੀ, ਇੱਧਰਲੇ ਪਾਸੇ ਜੀਦਾ ਟੋਲ ਪਲਾਜ਼ਾ ਰਹਿ ਜਾਂਦਾ ਹੈ, ਇੱਧਰ ਬਾਜੇਖਾਨੇ ਤੋਂ ਜਿਹੜਾ ਆਪਣਾ ਰਮਾਣਾ ਪੁਲ ਆਉਂਦਾ ਜੀ, ਇਹਦੇ ਵਿੱਚ ਰਮਾਣੇ ਪੁਲ ਦੇ ਤੇ ਜਿਹੜਾ ਆਪਣਾ ਹੈਗਾ ਟੋਲ ਟੈਕਸ ਆ ਜੀਦੇ ਵਾਲਾ, ਇਹਦੇ ਵਿਚਾਲੇ ਆ ਜਸ਼ਨ ਢਾਬਾ।
ਕੀ ਤੁਹਾਡਾ ਕੀ ਲੱਗਦਾ ਬਾਈ ਮੁੰਡਾ? ਭਤੀਜਾ ਜੀ। ਜੀ। ਟੋਲ ਟੈਕਸ ਇਧਰੋਂ ਜਦੋਂ ਆਪਾਂ ਜੀਦੇ ਤੋਂ ਆਉਂਦੇ ਆ ਤੇ ਇੱਧਰੋਂ ਰਮਾਣੇ ਦੇ ਪੁਲ ਦੇ ਵਿਚਾਲੇ ਹੈ ਜੀ।
ਹਾਂ, ਇੱਥੇ ਜ਼ਰੂਰ ਖੜਿਆ ਕਰੋ, ਚਾਹ ਪਾਣੀ ਪੀ ਕੇ ਜਾਇਆ ਕਰੋ।
ਪੂਰੀ ਤੁਹਾਨੂੰ ਅਸੀਂ ਵੀਡੀਓ ਦੱਸ ਦਿਖਾਉਂਦੇ ਹਾਂ ਸੱਚ ਕੀ ਹੈ ਮੁੰਡੇ ਦਾ।
ਵਧੀਆ।
ਇਹ ਜਿਹੜਾ ਮੁੰਡਾ ਤੁਸੀਂ ਦੇਖ ਰਹੇ ਹੋ ਜੀ, ਪੰਜਾਬ ਦੇ ਹਾਲਾਤ ਬਹੁਤ ਹੀ ਗੰਦੇ ਹੋ ਚੁੱਕੇ ਹੈ, ਬਹੁਤ ਖਤਰਨਾਕ ਕੰਡੀਸ਼ਨ ਦੇ ਵਿੱਚੋਂ ਮੁੰਡੇ ਲੰਘ ਰਹੇ ਆ ਸਾਡੇ ਹਾਲਾਤਾਂ ਦੇ ਵਿੱਚੋਂ। ਇਹ ਮੁੰਡਾ donkey ਲਾ ਕੇ ਆਇਆ ਜੀ, ਪੰਜਾਹ ਲੱਖ ਰੁਪਈਆ ਲੁੱਟ ਖੋਹ ਕਰਕੇ ਲੁਟਾ ਕੇ ਏਜੰਟਾਂ ਨੂੰ, ਆਖਰ ਇਹਨੂੰ ਇੱਕ ਢਾਬੇ ਤੇ ਆ ਕੇ ਬਹਿਣਾ ਪਿਆ ਹੈ। ਢਾਬਾ ਇਹਦਾ ਆਪਣਾ ਹੈ ਜਾਂ ਕਿਰਾਏ ਤੇ ਹੈ, ਪੂਰੀ ਅਸੀਂ ਬਾਈ ਨਾਲ ਗੱਲਬਾਤ ਕਰਾਂਗੇ। ਗੱਲਬਾਤ ਸਾਡੀ ਅਹ, ਸ਼ੁਰੂ ਤੋਂ ਲੈ ਕੇ ਜਿਹੜੇ ਵੀਰ ਹੈ ਬਾਹਰ ਜਾਣਾ ਚਾਹੁੰਦੇ ਹੈ ਜਾਂ ਮਤਲਬ ਪੰਜਾਹ ਪੰਜਾਹ ਲੱਖ ਰੁਪਈਆ ਆਪਣੇ ਘਰਦਿਆਂ ਦਾ ਖਰਾਬ ਕਰਨਾ ਚਾਹੁੰਦੇ ਹੈ, ਉਹ ਵੀਡੀਓ ਨੂੰ ਪੂਰੀ ਨੂੰ ਦੇਖਿਓ। ਅਸੀਂ ਦਿਖਾਉਣਾ ਹੈਗਾ ਵੀਡੀਓ ਦੇ ਵਿੱਚ ਸੱਚ, ਕਿਉਂਕਿ ਸਾਨੂੰ ਕੁਛ ਕੁ ਭਰਾਵਾਂ ਨੇ ਕਿਹਾ ਸੀਗਾ ਵੀ ਬੂਟੇ ਯਾਰ ਚੰਗੀਆਂ ਚੀਜ਼ਾਂ ਪਾਇਆ ਕਰੋ ਚੈਨਲ ਤੇ। ਅਸੀਂ ਹੁਣ ਉਹਨਾਂ ਦੀ ਗੱਲ ਸਲਾਹ ਮੰਨ ਕੇ ਸਾਡੇ ਭਰਾ ਹੈ ਅਹ ਦੀਪਾ ਬਾਈ, ਹੈਪੀ ਬਾਈ, ਅਸੀਂ ਮਤਲਬ ਉਹ ਚੀਜ਼ਾਂ ਨੂੰ ਹੁਣ ਅਸੀਂ ਬਾਈ ਜੀ ਅੱਗੇ ਲਿਆ ਰਹੇ ਹਾਂ। ਇਹ ਮੁੰਡਾ ਜਿਹੜਾ ਇਹਦੀ ਅਸੀਂ ਅੱਜ ਇੰਟਰਵਿਊ ਕਰਨੀ ਹੈ। ਵੀਰੇ ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਬਾਈ?
ਹਾਂਜੀ ਹਾਂਜੀ।
ਬਾਈ ਜੀ ਕੀ ਨਾਂ ਹੈ?
ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ। ਵੀਰੇ ਇੱਕ ਮਿੰਟ ਹੌਲੀ ਬੋਲੋ, ਥੋੜਾ ਹੌਲੀ ਬੋਲੋ। ਜਸਵਿੰਦਰ ਸਿੰਘ ਬਾਈ, ਕੀ ਕੀ ਚੱਕਰ ਹੋਇਆ ਹੈ ਤੁਹਾਡੇ ਨਾਲ?
ਹਾਂਜੀ ਹਾਂਜੀ।
ਤੁਸੀਂ ਵਾਪਸ ਆ ਕੇ ਢਾਬੇ ਤੇ ਆ ਕੇ ਅ, ਕਾਊਂਟਰ ਤੇ ਬਹਿ ਕੇ ਮਤਲਬ ਤੁਸੀਂ ਹੁਣ ਇੱਥੇ ਕੰਮ ਕਰ ਰਹੇ ਹੋ, ਕੀ ਤੁਹਾਨੂੰ ਕੀ ਹੈ ਜਾਂ ਮਤਲਬ ਤੁਹਾਡੇ ਨਾਲ ਟ੍ਰੈਜਡੀ ਹੋਈ ਹੈ, ਉਸ ਕੈਮਰੇ ਮੂਹਰੇ ਬਾਈ ਜ਼ਰੂਰ ਦੱਸਣਾ।
ਅਸੀਂ ਜੀ ਮੰਨ ਲਾ ਘਰੋਂ ਹੀ ਮੈਂ ਵਗ ਗਿਆ ਸੀਗਾ ਜੀ, ਮੈਂ ਬਾਹਰ ਜਾਣਾ, ਅਮਰੀਕਾ ਜਾਣਾ ਸੀਗਾ ਜੀ।
ਵੀਰੇ ਇੱਕ ਮਿੰਟ ਹੌਲੀ ਬੋਲੋ ਯਾਰ। ਓਕੇ ਜੀ, ਓਕੇ ਓਕੇ ਓਕੇ
ਅਸੀਂ ਸੀਗੇ ਪਿੰਡ, ਅਸੀਂ ਮੰਨ ਲਾ ਪਿੰਡੋਂ ਜੀ ਚਾਰ ਮੁੰਡੇ ਸੀਗੇ, ਇੱਕ ਤਾਂ ਇੱਕ ਹੈਪੀ ਸੀਗਾ ਜੀ, ਇੱਕ ਕਰਨ ਸੀਗਾ, ਇੱਕ ਤਨਪ੍ਰੀਤ ਸੀਗਾ ਜੀ, ਇੱਕ ਮੈਂ ਸੀਗਾ ਜੀ।
ਜੀ ਜੀ। ਤੇ ਉਹ ਬਾਈ ਦੂਜੇ ਮੁੰਡੇ ਵਾਪਸ ਆ ਗਏ ਕਿ ਮਤਲਬ ਉੱਥੇ ਹੀ ਰਹਿ ਰੂ ਗਏ ਉਹ?
ਨਹੀਂ ਜੀ, ਮੰਨ ਲਾ ਸਾਰੇ ਸਾਰੇ ਵਾਪਸ ਆ ਗਏ ਜੀ।
ਸਾਰੇ ਵਾਪਸ ਆ ਗਏ।
ਹਾਂਜੀ।
ਤੇ ਚਾਰੇ ਬਾਈ ਤੁਸੀਂ ਕਿਵੇਂ ਕਿਵੇਂ ਗਏ ਸੀਗੇ, ਕਿਵੇਂ donkey ਲਾਈ, ਕਿਵੇਂ ਏਜੰਟ ਦੇ ਹੱਥਾਂ ਤੇ ਚੜੇ, ਕਿਵੇਂ ਤੁਹਾਨੂੰ ਏਜੰਟ ਨੇ ਕਿੰਨੇ ਕਿੰਨੇ ਚਾਰਾਂ ਤੋਂ ਪੈਸੇ ਲਏ ਆ
ਇਹ ਤੋਂ ਮੰਨ ਲਾ ਜੀ ਆਪਣਾ ਪੰਤਾਲੀ ਤੋਂ ਪੰਜਾਹ ਕੁ ਲੱਖ ਰੁਪਈਆ ਮੰਨ ਲਾ ਜੀ ਇੱਕ ਬੰਦੇ ਦਾ ਖਰਚਾ ਆ ਗਿਆ ਸੀਗਾ ਜੀ।
ਤੁਹਾਡਾ ਜੀ?
ਹਾਂਜੀ।
ਅੱਛਾ, ਚਾਰ ਜਣਿਆਂ ਦਾ ਤੁਸੀਂ ਲਾ ਕੇ ਚੱਲੋ ਵੀ ਦੋ ਕਰੋੜ ਰੁਪਏ ਖਰਚ ਆ ਗਿਆ ਚਾਰ ਬੰਦਿਆਂ ਦਾ।
ਦੋ ਕੁ ਕਰੋੜ ਰੁਪਈਆ ਆ ਗਿਆ ਜੀ। ਹਾਂਜੀ। ਹਾਂਜੀ।
ਬਾਈ ਉਹਨਾਂ ਨੂੰ ਫਿਰ ਕਿਵੇਂ ਤੁਹਾਨੂੰ ਕਿਵੇਂ ਫਸਾਇਆ ਏਜੰਟਾਂ ਨੇ, ਕਿਵੇਂ ਤੁਹਾਨੂੰ ਆਪਣੀਆਂ ਗੱਲਾਂ 'ਚ ਲਿਆਏ, ਕਿਵੇਂ ਤੁਹਾਨੂੰ ਮਤਲਬ ਬਾਈ ਉਹ ਅਹ, ਕਹਿ ਸਕਦੇ ਆ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਉਹਨਾਂ ਨੇ ਵਿਸ਼ਵਾਸ ਕੀਤਾ ਵੀ ਯਾਰ ਪੰਜਾਹ ਲੱਖ ਰੁਪਈਆ ਇੱਕ ਬਹੁਤ ਵੱਡੀ ਰਕਮ ਹੁੰਦੀ ਹੈ।
ਹਾਂਜੀ, ਏਜੰਟ ਕਹਿੰਦੇ ਸੀਗੇ ਜੀ ਮੰਨ ਲਾ ਤੁਹਾਨੂੰ ਉੱਥੇ ਆਪਦੀ ਕੰਪਨੀ 'ਚ ਭੇਜਾਂਗੇ ਜੀ, ਮੰਨ ਲਾ ਉੱਥੇ ਤੁਹਾਨੂੰ ਤਨਖਾਹ ਬਹੁਤ ਮਿਲੂਗੀ ਜੀ ਮੰਨ ਲਾ ਜੀ।
ਅੱਛਾ ਜੀ। ਕਿੰਨੀ ਤਨਖਾਹ ਦਾ ਤੁਹਾਨੂੰ ਉਹਨਾਂ ਨੇ ਬਾਈ ਝਾਂਸਾ ਦਿੱਤਾ ਸੀ ਜਾਂ ਝੂਠ ਬੋਲਿਆ ਸੀ?
ਤਨਖਾਹ ਉਹਨਾਂ ਨੇ ਚਾਰ ਕੁ ਲੱਖ ਰੁਪਈਆ ਮੰਨ ਲਾ ਜੀ ਆਪਣਾ ਕਿਹਾ ਸੀਗਾ ਇੰਡੀਆ ਦਾ।
ਠੀਕ ਹੈ ਜੀ।
ਹਾਂਜੀ, ਮਹੀਨੇ ਦਾ ਜੀ।
ਮਤਲਬ ਤੁਹਾਨੂੰ ਇਹ ਹੋ ਗਿਆ ਵੀ ਅ, ਜੇ ਚਾਰ ਲੱਖ ਰੁਪਏ ਮਹੀਨੇ ਦਾ ਕਮਾਉਂਦੇ ਆ ਤੇ ਬਾਰਾਂ ਚੌਂਕੀ ਸੱਠ, ਸੱਠ ਲੱਖ ਰੁਪਏ ਅਸੀਂ ਮਤਲਬ ਸਾਲ ਦਾ ਕਮਾ ਕੇ ਆਪਣੇ ਪੈਸੇ ਪੂਰੇ ਕਰਕੇ ਮਤਲਬ ਵਾਪਸ ਆ ਜਾਂਗੇ।
ਹਾਂਜੀ। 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 ਹਾਂਜੀ।
ਤੇ ਬਾਈ ਜਿਹੜੀ ਤੁਸੀਂ ਪੰਜਾਹ ਲੱਖ ਰੁਪਇਆ ਲਾਇਆ, ਪੰਜਾਹ ਰੁਪਏ ਲੱਖ ਰੁਪਇਆ ਕਿੱਥੋਂ ਇਕੱਠਾ ਕੀਤਾ?
ਹਾਂਜੀ।
ਐਡੀ ਵੱਡੀ ਪੂੰਜੀ, ਇੰਨੀ ਵੱਡੀ ਰਕਮ ਇਕੱਠੀ ਕਰਨੀ ਬਹੁਤ ਵੱਡੀ ਗੱਲ ਹੈ, ਕਿੱਥੋਂ ਪੈਸੇ ਇਕੱਠੇ ਕੀਤੇ ਹੈ?
ਅਸੀਂ ਇੱਕ ਜ਼ਮੀਨ ਵੇਚਤੀ ਸੀਗੀ ਜੀ, ਇੱਕ ਜ਼ਮੀਨ ਵੇਚਤੀ ਸੀਗੀ ਦੋ ਕੁ ਕਿੱਲੇ ਜੀ ਮੰਨ ਲਾ।
ਅੱਛਾ ਜੀ, ਕਿੰਨੀ ਜ਼ਮੀਨ ਵੇਚੀ ਵੀਰੇ? ਦੋ ਕਿੱਲੇ। ਕਿੰਨੇ ਨੂੰ ਕਿੱਲਾ ਸੀਗਾ?
ਉਹ ਸੀਗਾ ਜੀ ਸਤਾਈ ਕੁ ਲੱਖ ਨੂੰ ਮੰਨ ਲਾ ਜੀ।
ਸਤਾਈ ਲੱਖ ਨੂੰ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਨਾਲ ਵੀ ਲੈ ਕੇ ਗਏ ਹੋਵੋਗੇ ਪੈਸੇ ਧੇਲੇ ਕੁਛ?
ਹਾਂਜੀ, ਪੰਜ ਚਾਰ ਲੱਖ ਰੁਪਈਆ ਨਾਲ ਲੈ ਗਏ ਸੀਗੇ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਬਾਈ ਫਿਰ ਤੁਹਾਨੂੰ ਏਜੰਟ ਨੇ ਇੱਕ ਨੰਬਰ 'ਤੇ ਜਾਣ ਲਈ ਕਿਹਾ ਸੀਗਾ ਵੀ ਤੁਹਾਨੂੰ ਇੱਕ ਨੰਬਰ 'ਤੇ ਭੇਜਾਂਗੇ?
ਹਾਂਜੀ ਹਾਂਜੀ ਹਾਂਜੀ, ਉਹਨੇ ਕਿਹਾ ਸੀਗਾ ਇੱਕ ਨੰਬਰ 'ਚ ਮੰਨ ਲਾ ਭੇਜੂਗਾ ਜੀ।
ਅੱਛਾ ਜੀ।
ਬਾਅਦ 'ਚੋਂ ਮੰਨ ਲਾ ਫੋਨ ਚੱਕਣੋਂ ਹਟ ਗਿਆ ਜੀ।
ਹੂੰ।
ਬਾਅਦ 'ਚ ਤਾਂ ਮੰਨ ਲਾ ਬਦਲ ਗਿਆ, ਪਹਿਲਾਂ ਹੋਰ ਗੱਲਾਂ ਕਰਦਾ ਸੀਗਾ ਜੀ, ਬਾਅਦ 'ਚੋਂ ਮੰਨ ਲਾ ਹੋਰ ਗੱਲਾਂ ਕਰਨ ਲੱਗ ਗਿਆ।
ਉੱਥੇ ਵੀਰੇ ਉੱਥੋਂ ਦੇ ਉੱਥੋਂ ਦੇ ਜਿਹੜੇ ਤੁਸੀਂ ਹਾਲਾਤ ਦੇਖੇ ਆ, ਉਹ ਹਾਲਾਤ ਸਾਨੂੰ ਜ਼ਰੂਰ ਦੱਸੋ, ਉੱਥੋਂ ਦੇ ਹਾਲਾਤ ਕੀ ਹੈ, ਕਿਵੇਂ ਬਚ ਕੇ ਆਏ ਹੋ, ਕੀ ਉੱਥੇ ਤੁਹਾਨੂੰ ਮਤਲਬ ਮੌਤ ਨੂੰ ਨੇੜੇ ਦੇਖਿਆ?
ਹਾਂਜੀ। ਹਾਲਾਤ।
ਤੇ ਗੱਲਾਂ ਹੀ ਹੈ, ਲੋਕ ਕਹਿੰਦੇ ਵੀ ਬਾਈ ਯਾਰ ਉੱਥੇ ਮੌਤ ਬਹੁਤ ਨੇੜੇ ਹੈ, ਮੌਤ ਬੰਦੇ ਨੂੰ ਖਹਿ ਕੇ ਲੰਘਦੀ ਹੈ ਉੱਥੇ, ਅਹ ਮਤਲਬ ਜੰਗਲਾਂ ਵਿੱਚ ਦੀ ਲੰਘਣਾ ਪੈਂਦਾ ਹੈ ਉੱਥੇ, ਦਰ- ਅਹ ਸਮੁੰਦਰ ਹੈ ਜਾਂ ਮਤਲਬ ਉਹ ਕੀ ਸੱਚ ਹੈ ਵੀਰੇ ਯਾਰ?
ਹਾਂਜੀ, ਉਹ ਸਮੁੰਦਰਾਂ ਵਿੱਚ ਦੀ ਲੰਘਣਾ ਪੈਂਦਾ ਜੀ ਮੰਨ ਲਾ, ਬਹੁਤ ਔਖਾ ਕੰਮ ਹੈ ਜੀ। ਆਪਣੇ ਪੰਜਾਬ ਤਾਂ ਬਹੁਤ ਵਧੀਆ ਜੀ, ਬਾਹਰ ਤਾਂ ਬਹੁਤ ਬੁਰਾ ਹਾਲ ਹੈ ਜੀ।
ਹੂੰ। ਜਿਹੜਾ ਬਾਰਡਰ ਪਾਰ ਕਰਦੇ ਆ ਵੀਰੇ, ਉਹ ਕਿਵੇਂ ਕਿਵੇਂ ਕਰਦੇ ਆ, ਕਿੰਨੀ ਕਿੰਨੀ ਕੁ ਉਚਾਈ ਹੈ ਉਹਦੀ?
ਉਹਦਾ ਬਹੁਤ ਉਹਦਾ ਹੈਗਾ ਜੀ ਮੰਨ ਲਾ ਪੱਚੀ ਤੀਹ ਫੁੱਟ ਜੀ।
ਅੱਛਾ ਜੀ।
ਹਾਂਜੀ।
ਉਹ ਕਿਵੇਂ ਕਰਦੇ ਆ ਬਾਈ?
ਉਹਦਾ ਬਸ ਐਂ ਚੜ੍ਹ ਚੁੜ ਕੇ ਤਾਂ ਨੂੰ ਕਰਨਾ ਪੈਂਦਾ ਜੀ।
ਉਹਦੇ ਤਾਰਾਂ ਤੁਰਾਂ ਨੀ ਲੱਗੀਆਂ ਕੰਡਿਆਂ ਦੀ ਤਰ੍ਹਾਂ?
ਤਾਰਾਂ ਲੱਗੀਆਂ ਜੀ, ਮੰਨ ਲਾ ਐਂ ਔਖਾ ਸੌਖਾ ਟੱਪਣਾ ਪੈਂਦਾ ਜੀ।
ਤੇ ਜਦੋਂ ਆਪਾਂ ਪਾਰ ਕਰਦੇ ਆ, ਤੁਹਾਨੂੰ ਇਹ ਨਹੀਂ ਡਰ ਹੁੰਦਾ ਵੀ ਅੱਗੇ ਤੋਂ ਗੋਲੀ ਵੀ ਪਾ ਸਕਦੀ ਆ ਬਾਈ ਆਪਣੇ ਵੀ?
ਹਾਂਜੀ, ਜਮਾਂ ਮੌਤ ਦੇ ਮੂੰਹ 'ਚ ਹੀ ਹੁੰਦਾ ਬਸ ਬੰਦਾ ਜੀ।
ਹੂੰ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਬਾਈ? ਹੁਣ ਤੁਹਾਨੂੰ ਤੁਹਾਨੂੰ ਲੱਗਦਾ ਵੀ ਯਾਰ ਮੈਂ ਤਾਂ ਸਾਰਾ ਕੁਝ ਸਾਰਾ ਕੁਝ ਲੁੱਟ ਖੁੱਟ ਕੇ ਵਾਪਸ ਇੱਥੇ ਆ ਗਿਆ?
ਨਹੀਂ ਜੀ। ਹੋਰ ਜੀ, ਹੁਣ ਤਾਂ ਬਹੁਤ ਟੈ ਆਪ ਨੂੰ ਬਹੁਤ ਟੈਨਸ਼ਨ ਆਉਂਦੀਆਂ ਪਈਆਂ ਜੀ, ਮੰਨ ਲਾ ਪੰਜਾਹ ਕੁ ਲੱਖ ਰੁਪਈਆ ਖਰਾਬ ਹੀ ਹੋ ਗਿਆ ਜੀ।
ਅੱਛਾ ਜੀ, ਇਹ ਢਾਬਾ ਬਾਈ ਆਪਣਾ ਆਪਦਾ ਕਿ ਕਿਰਾਏ ਤੇ ਹੈ?
ਹਾਂਜੀ। ਹਾਂਜੀ, ਆਪਣਾ ਹੀ ਆਪ ਦਾ ਹੀ ਹੈ ਮੰਨ ਲਾ ਜੀ ਹੁਣ ਤਾਂ।
ਤੇ ਡੇਲੀ ਦੀ ਕਿੰਨੀ ਕੁ ਅਰਨਿੰਗ ਹੋ ਜਾਂਦੀ ਹੈ ਬਾਈ, ਖਿੱਚ ਦੂਗੇ?
ਡੇਲੀ ਦੀ ਮੰਨ ਲਾ ਜੀ ਚਾਰ ਕੁ ਹਜ਼ਾਰ ਰੁਪਈਆ, ਮੰਨ ਲਾ ਪੰਤਾਲੀ ਸੌ ਰੁਪਈਆ ਹੋ ਜਾਂਦਾ ਜੀ, ਹਾਲੇ ਆਪਾਂ ਨਵਾਂ ਹੀ ਕੀਤਾ।
ਖਰਚਾ ਖਰਚਾ ਕੱਢ ਕੇ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਹੋ ਜਾਂਦੀ ਹੈ।
ਹਾਂਜੀ।
ਮਤਲਬ ਅਹ, ਲੱਖ ਸਵਾ ਲੱਖ ਰੁਪਏ ਤੁਹਾਨੂੰ ਮਹੀਨੇ ਦੀ ਅਰਨਿੰਗ ਹੈਗੀ ਹੈ।
ਹਾਂਜੀ।
ਤੇ ਫਿਰ ਬਾਈ ਜੇ ਤੁਹਾਨੂੰ ਲੱਖ ਸਵਾ ਲੱਖ ਰੁਪਏ ਇੱਥੇ ਕਮਾਈ ਹੈ, ਨਾਲੇ ਆਪਣੇ ਮਾਂ ਪਿਓ 'ਚ, ਨਾਲੇ ਆਪਣੇ ਭੈਣ ਭਰਾਵਾਂ 'ਚ, ਨਾਲੇ ਘਰ ਦਾ ਘਰੇ, ਤਾਂ ਫਿਰ ਤੁਹਾਨੂੰ ਬਾਈ ਬਾਹਰ ਜਾਣ ਦੀ ਕੀ ਲੋੜ ਪੈ ਗਈ?
ਹਾਂਜੀ ਹਾਂਜੀ। ਫਿਰ ਉਹ ਮੰਨ ਲਾ ਜੀ ਪਹਿਲਾਂ ਚੱਕ ਚੱਕ ਸੀਗੀ, ਮੁੰਡੇ ਸਾਰੇ ਬਾਹਰ ਵਗ ਗਏ ਸੀ ਮੇਰੇ ਨਾਲ ਦੇ ਜੀ, ਕਈ
ਅੱਛਾ ਜੀ,
ਚੱਕ ਜਾ ਗਿਆ ਜੀ ਦੂਜੇ ਮੁਲਕ
ਕੈਨੇਡਾ ਵਗ ਗਏ ਜੀ, ਕਈ ਆਸਟ੍ਰੇਲੀਆ ਵਗ ਗਏ।
ਚੱਕ ਜਾ ਕੇ।
'ਚ। ਹਾਂ,
ਹਾਂ ਬਾਈ, ਅਹ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਹਾਂਜੀ, ਕਈ ਆਸਟ੍ਰੇਲੀਆ ਵਗ ਗਏ ਜੀ।
ਮੈਂ ਚਾਚਾ ਹੀ ਲੱਗਦਾ ਜੀ ਇਹਨਾਂ ਦਾ।
ਤੇ ਬਾਈ ਤੁਸੀਂ ਬੱਚੇ ਬਾਰੇ ਬਾਈ ਜ਼ਰੂਰ ਚਾਨਣਾ ਪਾਓ। ਤੁਸੀਂ ਇੱਕ ਖੁਦ ਪੁਲਿਸ ਮੁਲਾਜ਼ਮ ਹੋ ਕੇ ਤੁਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਯਾਰ ਕਿਉਂ?
ਇਹ ਸਾਥੋਂ ਤਾਂ ਬੇਵਾਰਾ ਹੋ ਕੇ ਗਿਆ ਜੀ।
ਅੱਛਾ ਜੀ।
ਮੈਂ ਤਾਂ ਇਹਨੂੰ ਬਹੁਤ ਕੋਸ਼ਿਸ਼ ਕੀਤੀ ਵੀ ਪੁੱਤ ਤੈਨੂੰ ਢਾਬਾ ਖੋਲ੍ਹ ਦਿੰਦੇ ਹਾਂ, ਆਹੀ ਆਹੀ ਕੰਮ ਕਰਨਾ ਸੀ।
ਜੀ।
ਇਹ ਪਹਿਲਾਂ ਵੀ ਇਹਨੂੰ ਇਹੀ ਕਿਹਾ ਸੀ, ਪੁੱਛ ਲਓ ਇਹਨੂੰ, ਮੈਂ ਕਿਹਾ ਸੀ ਵੀ ਢਾਬਾ ਖੋਲ੍ਹ ਦਿੰਦੇ ਹਾਂ ਤੈਨੂੰ।
ਜੀ ਬਾਈ।
ਤੇ ਭਰਾ ਮੇਰਾ ਵਿਚਾਰਾ ਸ਼ਰੀਫ ਹੈ ਉਹ ਮੁੰਡਾ, ਤੇ ਮੈਂ ਕਿਹਾ ਵੀ ਆਪਾਂ ਇਹਨੂੰ ਢਾਬਾ ਖੋਲ੍ਹ ਦਿੰਦੇ ਹਾਂ ਇੱਥੇ ਵੀ ਚਲੋ ਵਧੀਆ ਰੁਜ਼ਗਾਰ ਚੱਲੀ ਜਾਊਗਾ, ਠੀਕ ਹੈ ਵੀ ਕੋਈ ਪੰਜਾਬ ਦੇ ਵਿੱਚ ਕੰਮ ਹੈ ਨਹੀਂ, ਕੰਮ ਬਹੁਤ ਹੈਗੇ ਆ, ਮੰਨ ਲਓ ਕੰਮ ਮੁੱਕਦੇ ਨਹੀਂ ਜੇ ਬੰਦਾ ਕੋਸ਼ਿਸ਼ ਕਰੇ ਤਾਂ।
ਜੀ। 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 ਹਾਂਜੀ ਹਾਂਜੀ।
ਪਰ ਇਹ ਆਪਦੀ ਮਰਜ਼ੀ ਨਾਲ ਮੁੰਡਿਆਂ ਮੰਡਿਆਂ ਦੇ ਮਗਰ ਲੱਗ ਕੇ ਆਂਦਾ ਨਹੀਂ ਮੈਂ ਤਾਂ ਫਾਹਾ ਲਊਂਗਾ, ਮੈਂ ਤਾਂ ਮਰੂੰਗਾ, ਮੈਂ ਤਾਂ ਜਾਣਾ ਹੀ ਜਾਣਾ।
ਤੇ ਫਿਰ ਬਾਈ ਫਾ ਫਾਹਾ ਤਾਂ ਫਿਰ ਹੁਣ ਹੁਣ ਫਾਹਾ ਨਹੀਂ ਲੈਣੇ, ਜਿਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਜਾ ਕੇ ਸਾਡੇ ਨਾਲ।
ਧੱਕੇ ਨਾਲ ਗਿਆ ਇਹ। ਤੇ ਹੁਣ ਪਤਾ ਸੀਗਾ ਵੀ ਹੁਣ ਜਿਵੇਂ ਜਿਵੇਂ ਮੱਛੀ ਪੱਤਨ ਚੱਟ ਕੇ ਮੁੜਦੀ ਆ, ਉਹ ਗੱਲ ਆ। ਹੁਣ ਉੱਥੋਂ ਚੱਟ ਕੇ ਮੁੜ ਆਏ, ਹੁਣ ਇਹਨੂੰ ਪਤਾ ਸੀਗਾ, ਹੁਣ ਆਉਂਦੇ ਨੂੰ ਆਉਂਦਾ ਮੇਰੇ ਕੋਲ ਆ ਗਿਆ, ਰੋਣ ਲੱਗ ਗਿਆ, ਹੁਣ ਕੀ ਕਰਕੇ ਹੁਣ ਕਿਉਂ।
ਕੀ ਕੀ ਹਾਲਾਤ ਹੈ ਬਾਈ ਪੰਜਾਬ ਪੁਲਿਸ ਦੇ? ਜਿਵੇਂ ਤੁਸੀਂ ਇੰਨੇ ਅਹ, ਵਧੀਆ ਮੁਲਾਜ਼ਮ ਹੋ, ਅਹ, ਤੁਸੀਂ ਵੀ ਇੱਥੇ ਇੱਕ ਆਪਦੀ ਇਮਾਨਦਾਰੀ ਦੀ ਖਾਂਦੇ ਹੋ ਕੀਤੀ ਹੈ ਨਾ?
ਦੇਖੋ ਜੀ, ਮੈਂ ਬਿਲਕੁਲ ਜਿੰਨਾ ਚਿਰ ਡਿਊਟੀ ਕੀਤੀ ਆ, ਮੈਨੂੰ ਪੰਦਰਾਂ ਵੀਹ ਸਾਲ ਹੋ ਗਏ, ਠੀਕ ਹੈ, ਬਿਲਕੁਲ ਇਮਾਨਦਾਰੀ ਦੇ ਨਾਲ ਡਿਊਟੀ ਕੀਤੀ ਹੈ।
ਜੀ।
ਕੋਈ ਕਿਸੇ ਤੋਂ ਰਿਸ਼ਵਤ ਨਹੀਂ, ਕੋਈ ਕਿਸੇ ਤੋਂ ਕੁਛ ਇਹੋ ਜਿਹੀ ਕੋਈ ਗੱਲ ਹੀ ਨਹੀਂ ਵੀ ਕਿਸੇ ਦੇ ਨਾਲ ਕੋਈ ਹੱਬ ਦੱਬ ਕੀਤੀ ਹੋਵੇ ਜਾਂ ਕੁਛ ਵੀ ਕੋਈ ਗਲਤ ਕੰਮ ਕੀਤਾ ਹੋਵੇ।
ਜੀ। ਜੀ। ਜੀ ਬਾਈ।
ਮੈਂ ਇਹਨਾਂ ਨੂੰ ਇਹੀ ਪ੍ਰੇਰਨਾ ਦਿੰਦਾ ਰਿਹਾ ਵੀ ਪੁੱਤ ਇੱਥੇ ਆਪਦਾ ਇਮਾਨਦਾਰੀ ਦੀ ਆਪਦਾ ਰੋਟੀ ਖਾਓ, ਵੀ ਕੋਈ ਗੱਲ ਨਹੀਂ, ਬੰਦਾ ਭੁੱਖਾ ਨਹੀਂ ਮਰਦਾ ਕਰ, ਰੁਜ਼ਗਾਰ ਬਹੁਤ ਆ ਜੇ ਚਲਾਉਣੇ ਹੋਣ।
ਹੂੰ। ਜੀ ਬਾਈ। ਜੀ।
ਤੇ ਚਲੋ ਫਿਰ ਇਹ ਬੱਚਾ ਨਹੀਂ ਬੱਚੇ ਆਖੇ ਲੱਗਦੇ ਤੇ ਆਪਦੀ ਮਰਜ਼ੀ ਕੀਤੀ ਹੈ।
ਫਿਰ ਬਾਈ ਇਹਨਾਂ ਦੇ ਫਾਦਰ ਸਾਹਿਬ ਨੇ ਇਹਨਾਂ ਦੇ ਫਾਦਰ ਸਾਹਿਬ ਨੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ ਵੀ ਕੀ ਯਾਰ?
ਉਹ ਨਰਮ ਆ ਵਿਚਾਰਾ, ਉਹਦੇ ਉਹਦੇ ਕਿਹੜਾ ਆਖੇ ਲੱਗਦੇ ਜੀ, ਅੱਜ ਕੱਲ੍ਹ ਬੱਚੇ ਕਿੱਥੇ ਲੱਗਦੇ ਆਖੇ ਜੀ।
ਓਕੇ ਜੀ।
ਹਾਂ
ਤੇ ਬਾਈ ਫਿਰ ਥੋੜਾ ਜਿਹੜਾ ਪੰਜਾਹ ਲੱਖ ਰੁਪਏ ਤੁਸੀਂ ਲਾਇਆ ਹੈ, ਉਹ ਏਜੰਟ ਨੂੰ ਦਿੱਤੇ ਆ, ਉਹ ਤੁਸੀਂ ਸਾਂਝੇ ਖਾਤੇ 'ਚ ਲਾਏ ਆ, ਸਗੇ ਆ ਕਿ ਤੁਸੀਂ ਮਤਲਬ ਤੁਸੀਂ ਸਗੇ ਸੰਬੰਧੀ ਹੋ ਤੁਸੀਂ, ਚਾਚੇ ਚਾਚੇ?
ਆ ਨਹੀਂ, ਕੁਛ ਪੈਸੇ ਮੈਂ ਦਿੱਤੇ ਸੀਗੇ ਜੀ, ਚਾਰ ਪੰਜ ਕੁ ਲੱਖ ਰੁਪਈਆ ਦਿੱਤਾ ਸੀਗਾ ਜੀ।
ਅੱਛਾ, ਕਿੰਨੇ ਤੁਸੀਂ ਕਿੰਨੇ ਦਿੱਤੇ ਬਾਈ? ਠੀਕ ਹੈ ਜੀ।
ਉਹ ਫਿਰ ਦੋ ਕਿੱਲੇ ਜ਼ਮੀਨ ਵੇਚੀ ਅਸੀਂ, ਵੀ ਚਲੋ ਅਸੀਂ ਕੋਸ਼ਿਸ਼ ਕੀਤੀ ਹੈ ਵੀ ਚਲੋ ਬੱਚਾ ਵੀ ਵਧੀਆ ਆਪਦਾ ਰੁਜ਼ਗਾਰ ਪੈ ਜਾਊਗਾ ਵੀ ਚਲੋ ਹੁਣ ਜੋ ਜਾਣਾ ਹੀ ਆ ਮੱਲੋ ਮੱਲੀ, ਫਿਰ ਜਾਣ ਦਿਓ ਚਲੋ।
ਬਾਈ ਇੱਕ ਵੀਰੇ ਜੀ, donkey ਦੇ ਬਾਈ ਜਿਹੜੇ ਲਾ ਕੇ ਵਾਪਸ ਆ ਰਹੇ ਸੀਗੇ, ਉਹ ਕੀ ਕਾਰਨ ਹੈ? ਇਹ ਵੀ ਸੱਚ ਹੈ ਵੀ ਮਤਲਬ ਜਿਹੜੇ ਪੰਜਾਬੀ ਆ ਉੱਥੇ ਜਾ ਕੇ ਬਹੁਤ ਖਰਾਬ ਕਰਦੇ ਆ?
ਹਾਂਜੀ, ਬਹੁਤ ਖਰਾਬ ਕਰਦੇ ਆ ਜੀ ਮੰਨ ਲਾ।
ਸਾਰੇ ਆ ਰਹੇ ਆ ਕਿ ਮਤਲਬ ਕੁਛ ਉੱਥੇ ਹੈਗੇ ਆ?
ਜਿਹੜਾ ਹੁੱਲੜਬਾਜੀ ਆ ਨਾ ਜੀ, ਹੁਣ ਹੁੱਲੜਬਾਜ਼ੀਆਂ ਬਾਹਲੀਆਂ ਕਰਦੇ ਜੀ।
ਵਾਧੂ ਆ ਗਏ।
ਜਿਹੜੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਿਹੜੇ ਪੰਜਾਬੀ ਸੀਗੇ ਆਪਣੇ, ਉਹ ਕੈਨੇਡਾ ਜਾਂਦੇ ਸੀ, ਅਮਰੀਕਾ ਜਾਂਦੇ ਸੀ, ਠੀਕ ਹੈ, ਉਹ ਜਾਂਦੇ ਸੀ, ਉਹ ਕੰਮ ਕਰਦੇ ਸੀ, ਉਹਨਾਂ ਦੀ ਗੱਲ ਹੋਰ ਸੀ।
ਜੀ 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 ਬਾਈ।
ਹੁਣ ਥੋੜ੍ਹਾ ਜਿਹਾ ਫੁਕਰਬਾਜੀ ਜਿਹੜਾ ਸੋਸ਼ਲ ਮੀਡੀਆ ਕਰਕੇ ਜ਼ਿਆਦਾ ਫੁਕਰਬਾਜੀ ਹੁੰਦੀ ਹੈ।
ਜੀ।
ਹੁਣ ਮੈਂ ਇੱਕ ਵੀਡੀਓ ਵੇਖੀ ਜਾਂਦਾ ਸੀ ਕੱਲ੍ਹ ਪਰਸੋਂ, ਉਹਦੇ ਵਿੱਚ ਬਾਈ ਮੈਂ ਨਾ ਚਾਰ ਪੰਜ ਦਿਨ ਹੋ ਗਏ ਇੱਕ ਵੀਡੀਓ ਜੀ ਵੇਖੀ ਜਾਂਦਾ ਸੀ, ਉਹ 'ਚ ਆਪਣੇ ਮੁੰਡੇ ਜਿਹੜੇ ਜਦੋਂ ਕੰਧ ਟੱਪੇ, ਠੀਕ ਹੈ, ਕੰਧ ਟੱਪ ਕੇ ਐਂ ਥਾਪੀਆਂ ਮਾਰਦੇ ਸੀ ਐਂ।
ਜੀ। ਇਹ ਉਹ ਬਾਈ ਥਾਪੀ ਕਿਹਨੂੰ ਮਾਰਦੇ ਸੀ? ਅਮਰੀਕਾ ਦੀ ਸਰਕਾਰ ਨੂੰ ਮਾਰਦੇ ਸੀ ਜਾਂ ਟਰੰਪ ਨੂੰ ਮਾਰਦੇ ਸੀ?
ਥਾਪ ਇਹੀ ਇਹੀ ਤਾਂ ਫੁਕਰਪੁਣਾ ਹੈ ਵੀ ਜਦੋਂ ਤੁਸੀਂ ਕੰਧ ਟੱਪ ਕੇ ਗਏ ਆ, ਤੁਸੀਂ ਇਹ ਸੋਚੋ ਵੀ ਅਸੀਂ ਐਡੇ ਜੰਗਲ ਦੇ ਵਿੱਚ ਦੀ ਗਏ, ਇੰਨਾ ਰਿਸਕ ਲਿਆ ਅਸੀਂ, ਹੈਂ, ਮਾਂ ਪਿਓ ਦੇ ਪੈਸੇ ਖਰਾਬ ਕੀਤੇ, ਵੀ ਤੁਸੀਂ ਉੱਥੇ ਜਾ ਕੇ ਸ਼ੁਕਰਾਨਾ ਕਰੋ ਮਹਾਰਾਜ ਦਾ। ਉਹਨਾਂ ਦਾ ਫਰਜ਼ ਬਣਦਾ ਸੀ ਉਹ ਧਰਤੀ ਨੂੰ ਐਂ ਮੱਥਾ ਟੇਕਦੇ ਅਤੇ ਸ਼ੁਕਰਾਨਾ ਕਰਦੇ, ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਅਸੀਂ ਇੱਥੇ ਆਏ ਹਾਂ, ਇੱਥੇ ਸਾਨੂੰ ਕੋਈ ਚੰਗਾ ਕੰਮ ਮਿਲ ਜੇ, ਠੀਕ ਹੈ, ਵੀ ਇੱਥੇ ਕੋਈ ਚੰਗਾ ਕੰਮ ਮਿਲੇ, ਰੁਜ਼ਗਾਰ ਮਿਲੇ, ਜਿਹੜੇ ਅਸੀਂ ਪੈਸੇ ਮਾਂ ਪਿਓ ਦੇ ਖਰਾਬ ਕੀਤੇ ਆ ਅਤੇ ਅਸੀਂ ਉਹ ਉਹਨਾਂ ਨੂੰ ਕਮਾ ਕੇ ਦੇ ਸਕੀਏ।
ਬਾਈ ਸਾਰੀਆਂ ਕੰਟਰੀਆਂ ਨਾਲ ਤਾਂ ਨਹੀਂ ਮਾੜੇ ਹੋ ਗਏ ਲੋਕ? ਕਹਿੰਦੇ ਕੈਨੇਡਾ ਵਾਲੇ ਵੀ ਮਾੜੇ ਆ, ਅਮਰੀਕਾ ਵਾਲੇ ਵੀ ਮਾੜੇ ਆ, ਆਸਟ੍ਰੇਲੀਆ ਵਾਲੇ ਵੀ ਮਾੜੇ ਆ।
ਨਹੀਂ, ਉਹ ਨਹੀਂ ਮਾੜੇ ਜੀ, ਆਪਣੇ ਜਿਹੜੇ ਮੁੰਡੇ ਫੁਕਰਬਾਜ਼ੀਆਂ ਕਰਦੇ ਆ, ਸ਼ੋਸ਼ੇਬਾਜ਼ੀਆਂ ਕਰਦੇ ਆ, ਜਿਹੜੇ ਹੈਂ ਹੁੱਲੜਬਾਜ਼ੀਆਂ ਕਰਦੇ ਆ, ਉਹ ਵੀ ਮਾੜੇ ਆ। ਕੁਛ ਤਾਂ ਜਿਹੜੇ ਜ਼ਿਆਦੇ ਘਰੋਂ ਤਕੜੇ ਆ ਜੀ, ਘਰੋਂ ਚੰਗੇ ਆ, ਜਿਹੜੇ ਵੀਹ ਵੀਹ ਪੱਚੀ ਪੱਚੀ ਕਿੱਲੇ ਜਿਹਨਾਂ ਕੋਲ ਜ਼ਮੀਨ ਆ, ਉਹ ਜ਼ਿਆਦੇ ਫੁਕਰਬਾਜ਼ੀਆਂ ਸ਼ੋਸ਼ ਹੁੱਲੜਬਾਜ਼ੀਆਂ ਕਰਦੇ ਆ।
ਘਰੋਂ ਚੰਗ ਘਰੋਂ ਚੰਗੇ ਆ ਜੀ। ਜੀ
ਉਹ ਉਹਨਾਂ ਦਾ ਉੱਥੇ ਕੰਮ ਹੀ ਨਹੀਂ, ਉਹ ਕੰਮ ਤਾਂ ਕਰਦੇ ਨਹੀਂ, ਬਸ ਉਹਨਾਂ ਦਾ ਹੁੱਲੜਬਾਜ਼ੀਆਂ।
ਜੀ
ਉਹ ਜਿਹੜਾ ਮੁੰਡਾ ਕੋਈ ਕੰਮ ਵਾਲਾ ਹੁੰਦਾ, ਜਿਹੜਾ ਅਗਲਾ ਕੋਈ ਆਪਦੀ ਦੋ ਕਿੱਲੇ ਜ਼ਮੀਨ ਵੇਚ ਕੇ ਗਿਆ ਹੁੰਦਾ, ਉਹ ਉਹਨਾਂ ਦੇ ਵੀ ਉਹ ਮੰਨ ਕੇ ਚੱਲੋ ਵੀ ਜੜ੍ਹਾਂ 'ਚ ਬਹਿੰਦੇ ਆ ਉਹ।
ਬਿਲਕੁਲ ਜੀ। ਤੇ ਬਾਈ ਤੁਸੀਂ ਉੱਥੇ ਹੁਣ ਗਏ ਹੋ ਹਨਾ, ਤੇ ਉੱਥੇ ਫਿਰ ਅ, ਉੱਥੇ ਜਿਵੇਂ ਇੱਕ ਗਾਣਾ ਆਇਆ ਚੱਲੀ ਜਾਂਦਾ ਹੈ, ਅ, ਜੱਟਾਂ ਦੇ ਆ ਮੁੰਡਿਆਂ ਨੂੰ ਰੋਕ ਸਕੇ ਨਾ ਟਰੰਪ, ਫਿਰ ਉੱਥੇ ਵੀ ਉਹ ਜਾ ਕੇ ਹੁੱਲੜਬਾਜ਼ੀਆਂ ਕਰਦੇ, ਗਾਣੇ ਲਾਉਂਦੇ ਤੇ ਉਹਦੇ ਉਹਦੇ ਰੀਲਾਂ ਰੀਲਾਂ ਵੀ ਲਾਉਂਦੇ ਆ ਉਹ, ਤੇ ਉਹਦਾ ਕੋਈ ਪ੍ਰਭਾਵ ਪਿਆ ਹੋਵੇ ਬਈ, ਉਹਦਾ ਅਸਰ, ਮਤਲਬ ਉਹਨਾਂ ਨੂੰ ਸਰਕਾਰ ਨੂੰ ਪਤਾ ਲੱਗਿਆ ਹੋਵੇ ਸਾਨੂੰ ਤਾਂ ਯਾਰ ਖੁੱਲ੍ਹਾ ਚੈਲੰਜ ਕਰੀ ਜਾਂਦੇ ਆ, ਤਾਂ ਇਹਨਾਂ ਨੂੰ ਵਾਪਸ ਹੀ ਮੋੜੋ।
ਹਾਂਜੀ। ਹਾਂਜੀ ਹਾਂਜੀ, ਬਹੁਤ ਕਰਦੇ ਆ ਜੀ, ਬਹੁਤ ਗੰਦ ਪਾਉਂਦੇ ਆਪਣੇ ਪੰਜਾਬ। ਹਾਂਜੀ ਹਾਂਜੀ, ਬਹੁਤ ਗੰਦ ਪਾਉਂਦੇ। ਹਾਂਜੀ, ਉਹਨਾਂ ਨੇ ਗਾਣਾ, ਹਾਂਜੀ, ਉਹਨਾਂ ਨੇ ਕਹਿੰਦੇ ਗਾਣਾ ਜਿਹਾ ਸੁਣਿਆ ਸੀਗਾ, ਉਹਦੇ ਕਰਕੇ ਹੀ ਮੁੜੇ ਆ ਕਈ ਤਾਂ ਮੁੰਡੇ।
ਤੇ ਫਿਰ ਟਰੰਪ ਨੂੰ ਬਈ ਉਹ ਗਾਣੇ ਦੀ ਕਿਵੇਂ ਸਮਝ ਆ ਗਈ ਆ?
ਦੱਸ ਦਿੰਦੇ ਆ ਅਗਲੇ ਯਾਰ, ਅੰਗਰੇਜ਼ੀ ਅੰਗਰੇਜ਼ੀ 'ਚ ਬਣਾ ਕੇ ਦੱਸ ਦਿੰਦੇ ਅਗਲੇ ਵੀ ਆਹ ਚੀਜ਼ਾਂ ਵੇਖੋ ਜੀ, ਆਹ ਤੁਹਾਨੂੰ ਆਹ ਪੰਜਾਬ ਵਾਲੇ ਮੁੰਡੇ, ਆਹ ਪੰਜਾਬ
ਹੁਣ ਕੀ ਪਤਾ ਜੀ, ਮੰਨ ਲਾ ਦੱਸ ਦਿੰਦੇ ਆ ਜੀ।
ਮਤਲਬ ਪੰਜਾਬ
ਵਾਲੇ ਗਾਇਕ ਕੀ ਕਹਿੰਦੇ ਆ, ਉਹਨੂੰ ਤਾਂ ਤੁਹਾਡੀ ਤਾਂ ਬੇਇੱਜ਼ਤੀ ਕਰੀ ਜਾਂਦੇ ਅਗਲਾ।
ਮਤਲਬ ਫਿਰ ਇਹਦੇ ਵਿੱਚ ਬਾਈ ਗ- ਗਾਇਕ ਵੀ ਅ, ਅ, ਜਿਹੜੇ ਸਿੰਗਰ ਹੈ, ਚੱਕਵੇਂ ਸਿੰਗਰ ਕਹਿ ਸਕਦੇ ਆ, ਸਾਰਿਆਂ ਨੂੰ ਕਹਿ ਸਕਦੇ, ਉਹ ਵੀ ਕਸੂਰਵਾਰ ਆ ਬਾਈ ਇਹ 'ਚ
ਹਾਂਜੀ
ਪੂਰੇ ਕਸੂਰ, ਪੂਰੇ ਕਸੂਰਵਾਰ ਆ ਜੀ, ਸਿੰਗਰ ਵੀ ਬਹੁਤ ਕਸੂਰਵਾਰ।
ਫੁਕਰਪੰਥੀ। ਤੇ ਬਾਈ ਉੱਥੇ ਹੋਰ ਤੁਸੀਂ ਕੀ ਕੀ ਦੇਖਿਆ? ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਤੁਸੀਂ ਇੱਥੇ ਗਏ ਹੋ, ਉੱਥੇ ਭੁੱਖ ਦੇ ਕਿੰਨੇ ਕੁ ਦਿਨ ਭੁ- ਭੁੱਖ ਦੇਖੀ ਹੈ? ਕਿੰਨੇ ਕੁ ਦਿਨ ਤੁਸੀਂ ਅ, ਕਿੰਨਾ ਕੁ- ਕਿੰਨੇ ਦਿਨ ਭੁੱਖੇ ਰਹੇ ਹੋ?
ਬਹੁਤ ਦਿਨ ਜੀ। ਦੋ ਦਿਨ ਮੰਨ ਲਾ ਜਮਾਂ ਭੁੱਖੇ ਰਹੇ ਆ ਜੀ, ਕੁਛ ਨਹੀਂ ਖਾਧਾ ਜੀ।
ਠੀਕ ਹੈ। ਤੇ ਬਾਈ ਇਹਨਾਂ ਨੇ ਇਹ ਵੀ ਸੁਣਿਆ ਉੱਥੇ ਵੀ ਜਦੋਂ ਬੰਦਾ ਭੁੱਖਾ ਹੁੰਦਾ ਹੈ ਤੇ ਉੱਥੇ ਅ, ਦਰੱਖਤਾਂ ਦੇ ਪੱਤੇ ਖਾਣੇ ਪੈਂਦੇ ਆ ਜੀ, ਤੇ ਮਤਲਬ ਬ- ਬੰਦੇ ਪਿਸ਼ਾਬ ਤੱਕ ਵੀ ਪੀ ਜਾਂਦੇ ਆ ਇੱਕ ਦੂਜੇ ਦਾ।
ਦਰਖਤ, ਹਾਂਜੀ, ਪਾਣੀ ਬਹੁਤ ਗੰਦਾ ਹੁੰਦਾ ਜੀ, ਮੰਨ ਲਾ ਦਰਖਤਾਂ ਦੇ ਪੱਤੇ ਵੀ ਖਾਣੇ ਪੈਂਦੇ ਆ ਜੀ ਭੁੱਖਿਆਂ ਨੂੰ।
ਠੀਕ ਹੈ ਜੀ।
ਭੁੱਖ ਬਹੁਤ ਲੱਗਦੀ ਜੀ ਮੰਨ ਲਾ।
ਤੇ ਉੱਥੇ ਬਾਈ ਪੂਰੀ ਅ, ਮਤਲਬ ਤੁਸੀਂ ਤੰਗੀ ਦੇਖੀ ਹੈ?
ਪਰ ਹਾਂਜੀ, ਬਹੁਤ ਤੰਗੀ ਦੇਖੀ ਹੈ ਜੀ।
ਤੁਹਾਨੂੰ ਲੱਗਦਾ ਸੀ ਬਾਈ ਵੀ ਮੈਂ ਇੱਥੇ ਜਿਉਂਦਾ ਵਾਪਸ ਜਾ ਵੜੂੰਗਾ?
ਨਹੀਂ ਜੀ, ਮੈਨੂੰ ਤਾਂ ਐਂ ਸੀਗਾ ਬਸ ਕੀ।
ਮੈਂ ਇੱਥੇ ਹੀ ਬਸ ਰਹੂੰਗਾ ਜੀ ਪੰਜਾਬ।
ਤੇ ਹੁਣ ਤੁਹਾਨੂੰ ਬਾਈ ਕਿਵੇਂ ਲੱਗ ਰਿਹਾ ਵੀ ਮੈਂ ਆਪਦੇ ਘਰੇ ਪਹੁੰਚ ਗਿਆ, ਸਹੀ ਹੈ?
ਹਾਂਜੀ, ਪੰਜਾਬ ਤਾਂ ਬਹੁਤ ਵਧੀਆ ਜੀ, ਮੰਨ ਲਾ ਹੁਣ ਮੈਨੂੰ ਬੜਾ ਸਕੂਨ ਜਿਹਾ ਮਿਲਿਆ ਘਰੇ ਆ ਕੇ ਜੀ। ਉਹ ਤਾਂ ਬਹੁਤ ਬਸ ਬੁਰਾ ਹਾਲ ਹੀ ਸੀਗਾ ਜੀ।
ਹੁਣ ਸਕੂਨ ਮਿਲਣਾ ਹੀ ਹੈ, ਲਾ ਕੇ ਪਿਓ ਦਾ ਪੰਜਾਹ ਲੱਖ ਰੁਪਈਆ, ਠੀਕ ਹੈ, ਹੁਣ ਇਹਨਾਂ ਸਕੂਨ ਹੀ ਮਿਲਣਾ ਜੀ, ਹੁਣ ਆਪੇ ਕੰਮ ਕਰੂਗਾ ਹੁਣ।
ਬਿਲਕੁਲ ਜੀ। ਪੰਜਾਹ ਬਾਈ ਪੰਜਾਹ ਲੱਖ ਇਹਨਾਂ ਨੇ ਬਾਈ ਜੀ ਲਾਇਆ
ਚਲੋ ਇੱਕ ਇੱਕ ਤਰ੍ਹਾਂ ਦਾ ਉਹ ਠੀਕ ਹੋ ਗਿਆ ਜੀ, ਹੁਣ ਆਪਦਾ ਟਿਕ ਕੇ ਕੰਮ ਤਾਂ ਕਰੂਗਾ, ਹੈਂ, ਆਪਦਾ ਢਾਬਾ ਖੋਲ੍ਹਿਆ, ਚਲੋ ਕੋਈ ਵਧੀਆ ਕੋਈ ਆਪਦਾ ਰੁਜ਼ਗਾਰ ਚੱਲੀ ਜਾਊਗਾ ਇੱਥੇ, ਠੀਕ ਆ।
ਜੀ। ਜੇ ਬਈ ਢਾਬਾ ਪਹਿਲਾਂ ਹੀ ਖੋਲ ਲੈਂਦਾ, ਇਹ ਪੰਜਾਹ ਲੱਖ ਰੁਪਇਆ ਲੱਗਣਾ ਹੀ ਨਹੀਂ ਸੀਗਾ।
ਉਹ ਪਹਿਲਾਂ ਮੈਂ ਕਹਿੰਦਾ ਰਿਹਾ ਜੀ, ਪਹਿਲਾਂ ਮੈਂ ਇਹਨੂੰ ਇਹੀ ਗੱਲ ਕਹਿੰਦਾ ਸੀ ਵੀ ਤੂੰ ਢਾਬਾ ਖੋਲ੍ਹ ਲਾ, ਵੀ ਤੂੰ ਇੰਨੇ ਪੈਸੇ ਖਰਾਬ ਨਾ ਕਰਕੇ ਜਾ, ਕੀ ਪਤਾ ਉੱਥੇ ਕੀ ਹੋਊ ਕੀ ਨਹੀਂ। ਕੁਛ ਏਜੰਟ ਵੀ ਮਾੜੇ ਆ ਜੀ, ਏਜੰਟਾਂ ਨੇ, ਮੈਂ ਤਾਂ ਉਹ ਮਿਲਿਆ ਨਹੀਂ ਏਜੰਟ ਨੂੰ, ਖੈਰ ਇਹਨਾਂ ਨੂੰ ਆਂਦਾ, ਉਹ ਆਂਦਾ ਮੈਂ ਪ- ਇੱਕ ਨੰਬਰ 'ਚ ਲੈ ਕੇ ਜਾਊਂਗਾ।
ਓਕੇ ਜੀ। ਜੀ।
ਕਿਹੜਾ ਇੱਕ ਨੰਬਰ 'ਚ ਲਿਜਾਣਾ ਸੀ? ਜਾ ਕੇ ਉਹ ਉੱਥੇ ਬ- ਜੰਗਲਾਂ ਦੇ ਵਿੱਚ ਛੱਡ ਤੇ, ਜੰਗਲਾਂ ਦੇ ਵਿੱਚ ਬੁਰਾ ਹਾਲ ਹੋ ਗਿਆ। ਇੱਕ ਦੋ ਮੁੰਡੇ ਤਾਂ ਜਾਂਦੇ ਸਾਡੇ ਨਾਲ ਦੇ ਉੱਥੇ ਊਂ ਹੀ ਮਰ ਗਏ ਸੀ ਵਿਚਾਰੇ,
ਕਿੰਨੇ ਮੁੰਡੇ ਕਿਵੇਂ ਮਰੇ ਇੱਥੇ? ਮਰ ਗਏ ਵੀਰੇ?
ਹਾਂਜੀ ਹਾਂਜੀ।
ਕਿੰਨੇ ਮੁੰਡੇ ਮਰੇ ਬਾਈ?
ਦੋ ਮਰ ਗਏ ਸੀਗੇ ਜੀ।
ਕਿਵੇਂ ਮਰੇ ਆ ਬਾਈ ਉਹ?
ਆਈਂ ਬਸ ਜੀ ਮੰਨ ਲਾ ਬਿਨਾਂ ਹੀ ਭੁੱਖ ਭੁੱਖ ਤੋਂ ਜੀ।
ਭੁੱਖ ਤੇ ਨਾਲ ਹੀ ਮਰ ਗਏ ਹੋਣਗੇ ਜੀ ਉੱਥੇ।
ਇੱਕ ਔਖਾ ਸੀਗਾ ਜੀ ਮੰਨ ਲਾ ਟੱਪਣਾ ਟੁੱਪਣਾ ਬਹੁਤ।
ਅੱਛਾ ਜੀ।
ਹਾਂਜੀ, ਜੰਗਲਾਂ ਵਿੱਚ ਦੀ ਪਹਾੜਾਂ ਵਿੱਚ ਦੀ ਆਉਣਾ ਜਾਣਾ ਜੀ।
ਕਿੰਨੇ ਪੜ੍ਹੇ ਸੀ ਵੀਰੇ ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਇੱਕੀ ਸਾਲ ਹਾਂ ਉਮਰ ਹੈ ਜੀ, ਪਲੱਸ ਟੂ ਕੀਤੀ ਹੈ ਜੀ, ਇੱਕ ਸਾਲ ਦਾ ਕੰਪਿਊਟਰ ਕੋਰਸ ਕੀਤਾ ਜੀ।
ਜੀ। ਤੇ ਵੀਰੇ ਫਿਰ ਇੱਕ ਨੰਬਰ 'ਚ ਕਿਉਂ ਨਹੀਂ ਗਏ? ਹੋਰ ਕੰਟਰੀਆਂ 'ਚ ਲੋਕ ਜਾਈ ਜਾਂਦੇ ਆ, ਦੁਬਈ ਵਰਗੇ ਸ਼ਹਿ- ਦੇਸ਼ਾਂ 'ਚ ਜਾਈ ਜਾਂਦੇ ਆ, ਤੇ ਹੋਰ ਦੇਸ਼ ਬਹੁਤ ਹੈਗੇ ਆ, ਜਰਮਨੀ ਹੈਗੇ ਆ, ਉੱਥੇ ਉੱਥੇ ਕਿਉਂ ਨਹੀਂ ਗਏ?
ਊਂ ਹੀ ਬਸ ਜੀ ਮੰਨ ਲਾ ਇੱਥੋਂ ਵਗ ਗਏ ਜੀ ਅਮਰੀਕਾ, ਪਿੰਡ ਦੇ ਨਾਲ ਮੁੰਡੇ ਕਹਿੰਦੇ ਸੀਗੇ ਅਮਰੀਕਾ ਹੀ ਜਾਣਾ, ਉੱਥੇ ਪੈਸੇ ਵੱਧ ਬਣਦੇ ਜੀ।
ਕਿਉਂ ਸੁਪਨੇ ਸੀਗੇ ਵੀ ਯਾਰ ਲਗਜ਼ਰੀ ਗੱਡੀਆਂ ਲਿਆਵਾਂਗੇ, ਬੰਗਲੇ ਪਾਵਾਂਗੇ, ਲੋਕਾਂ ਨੂੰ ਦਿਖਾਵਾਂਗੇ।
ਹਾਂਜੀ। ਹਾਂਜੀ, ਉਹ ਸੀਗਾ ਜੀ ਐਂ ਮੰਨ ਲਾ।
ਬਾਈ ਇਹਦੇ 'ਚ ਅਹ, ਲੋਕ ਦਿਖਾਵੇ ਦੇ ਵੀ ਭੁੱਖੇ ਵੀ ਤੁਸੀਂ ਦਿਖਾਵਾ ਦਿਖਾਵਾ ਵੀ ਹੁੰਦਾ
ਬਿਲਕੁਲ ਜੀ, ਜਿਹੜੇ ਕੋਈ ਥੋੜ੍ਹਾ ਜਿਹਾ ਸਹਿੰਦਾ ਘਰ ਹੁੰਦਾ ਕੋਈ ਵੀਹ ਤੀਹ ਕਿੱਲਿਆਂ ਵਾਲਾ, ਉਹਦੀ ਜਦੋਂ ਆਪਾਂ ਕੋਈ ਰੀਸ ਕਰਦਾ, ਠੀਕ ਹੈ, ਉਹਦੀ ਰੀਸ ਕਰਕੇ ਫਿਰ ਜਿਵੇਂ ਆਂਹਦੇ ਹੁੰਦੇ ਆਪਦੀ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ ਬੰਦੇ ਨੂੰ। ਕੋਈ ਤਕੜੇ ਘਰ ਦੀਆਂ ਰੀਸਾਂ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਦੇ ਵੀ ਮੰਨ ਲਓ ਗਲ 'ਚ ਅੰਗੂਠਾ ਦਿਓ, ਠੀਕ ਹੈ, ਜਾਂ ਮਾਂ ਪਿਓ ਦੇ ਵੀ ਗਲ 'ਚ ਅੰਗੂਠਾ ਦਿਓ। ਮੈਂ ਤਾਂ ਇਹੀ ਕਹਿਣਾ ਵੀ ਕਿਸੇ ਤਕੜੇ ਦੇ ਮਗਰ ਲੱਗ ਕੇ, ਠੀਕ ਹੈ, ਹਾਂ,
ਆਪਦਾ। ਬਿਲਕੁਲ ਜੀ। ਬਾਈ ਕੀ ਦਿਮਾਗ ਦੇ ਵਿੱਚ ਥਾਟ ਸੀਗਾ, ਕੀ ਦਿਮਾਗ 'ਚ ਚੱਲ ਰਿਹਾ ਸੀ ਵੀ ਯਾਰ ਆਪਾਂ ਉੱਥੋਂ ਆਵਾਂਗੇ, ਉੱਥੋਂ ਆ ਕੇ ਆਪਾਂ ਆਹ ਚੀਜ਼ ਗੱਡੀ ਲਵਾਂਗੇ, ਆਹ ਆਪਾਂ ਬੰਗਲਾ ਲਵਾਂਗੇ, ਇੰਨੀ ਜ਼ਮੀਨ ਲਵਾਂਗੇ? ਉਹ ਕੈਮਰੇ ਮੂਹਰੇ ਬਾਈ ਜ਼ਰੂਰ ਦੱਸ ਦਿਓ ਨਾ।
ਹਾਂਜੀ, ਬਸ ਉੱਥੇ ਐਂ ਸੀਗਾ ਜੀ, ਮੰਨ ਲਓ ਉੱਥੇ ਕੰਮ ਕੁਮ ਕਰਕੇ ਇਹ ਜ਼ਮੀਨ ਬਣਾਵਾਂਗੇ ਜੀ, ਘਰ ਘੁਰ ਮੰਨ ਲਾ ਪਾਵਾਂਗੇ ਜੀ, ਕਾਰਾਂ ਕੂਰਾਂ ਲਵਾਂਗੇ।
ਅੱਛਾ ਜੀ। ਅੱਛਾ ਜੀ। ਜੀ।
ਤੇ ਬਸ ਹੁਣ ਕਿੱਥੇ ਜੀ ਮੰਨ ਲਾ।
ਮਤਲਬ ਇੱਥੇ ਹੁਣ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਡੇਢ ਲੱਖ, ਸਵਾ ਲੱਖ, ਲੱਖ ਸਵਾ ਲੱਖ ਰੁਪਈਆ ਪਰ ਮੰਥ ਮਹੀਨੇ ਦਾ ਕਮਾਉਂਦੇ ਹੋ, ਇੱਥੇ ਤੁਹਾਨੂੰ ਲੱਗਦਾ ਵੀ ਹਾਂ ਵੀ ਯਾਰ ਸਵਾਦ ਹੈ ਤੇ ਆਪਦਾ ਵਧੀਆ ਜ਼ਿੰਦਗੀ ਜਿਉ ਰਹੇ, ਤੇ ਇੱਥੇ ਵੀ ਉਹ ਉਹ ਚੀਜ਼ ਆਪਾਂ ਲੈ ਸਕਦੇ ਹਾਂ?
ਹਾਂਜੀ। ਹਾਂਜੀ, ਮੰਨ ਲਾ ਇੱਥੇ ਵੀ ਲੈ ਸਕਦੇ ਜੀ। ਇੱਥੇ ਪੰਜਾਬ ਤਾਂ ਮੰਨ ਲਾ ਜੀ ਬਹੁਤ ਵ- ਵਧੀਆ ਜੀ ਬਾਹਰ ਨਾਲੋਂ।
ਵਧੀਆ।
ਹਾਂਜੀ।
ਇੱਥੇ ਵੀ ਕਿਸ਼ਤਾਂ 'ਚ ਹੀ ਹੈ ਜੀ, ਬਾਹਰ ਚੀਜ਼ ਨੇ ਉੱਥੇ ਵੀ ਕਿਸ਼ਤਾਂ 'ਚ ਹੈ ਨਾ।
ਹਾਂਜੀ, ਸਾ ਉੱਥੇ ਵੀ ਮਤਲਬ ਸਾਰਾ ਕੁਝ ਕਿਸ਼ਤਾਂ 'ਤੇ ਮਿਲਦਾ ਜੀ, ਫੋਨ ਵਗੈਰਾ, ਗੱਡੀਆਂ ਵਗੈਰਾ।
ਬਿਲਕੁਲ ਜੀ।
ਹਾਂਜੀ।
ਇੱਥੇ ਆਪਦਾ ਘਰੇ ਬੈਠੇ ਆ ਜੀ, ਆਪਦੇ ਮਾਂ ਪਿਓ ਕੋਲੇ ਜਾ ਵੜਨਾ ਹੈ ਨਾ, ਉੱਥੋਂ ਰੋਟੀ ਖਾ ਕੇ ਆਉਣੀ ਆ, ਨਹਾ ਕੇ ਆਉਣਾ ਹੈ, ਬਹੁਤ ਫਰਕ ਹੁੰਦਾ ਜੀ ਇਹਨਾਂ ਚੀਜ਼ਾਂ ਦਾ।
ਇੱਥੇ ਬਾਈ ਇੱਥੇ ਜੇ ਤੁਸੀਂ ਵੀਹ ਬਿਲਕੁਲ। ਘਰ ਦੇ ਕਿੰਨੇ ਖਰਚੇ ਬਾਈ ਆਪਣੇ, ਜ਼ਿਆਦਾ ਤਾਂ ਨਹੀਂ ਕੋਈ
ਘਰ ਨਹੀਂ, ਘਰ ਦੇ ਮਤਲਬ ਠੀਕ ਹੈ ਜੀ, ਵੀਹ ਪੱਚੀ ਹਜ਼ਾਰ ਰੁਪਇਆ ਮਹੀਨੇ ਦਾ ਖਰਚਾ ਆ ਜਾਂਦਾ।
ਮਹੀਨੇ ਕੁ ਦਾ ਜੀ?
ਹਾਂਜੀ।
ਮਤਲਬ ਤੁਸੀਂ ਪੱਚੀ ਹਜ਼ਾਰ ਰੁਪਇਆ ਖਰਚਾ ਲਾ ਕੇ, ਪੱਚੀ ਕੁ ਹਜ਼ਾਰ ਰੁਪਇਆ ਤੁਸੀਂ ਲਾ ਲਓ ਆਪਦੇ ਲੇਬਰ ਦਾ ਕੱਢ ਦਿਓ ਹਨਾ, ਪੰਜਾਹ ਕੁ ਹਜ਼ਾਰ ਰੁਪਇਆ, ਤੇ ਫਿਰ ਤੁਹਾਨੂੰ ਫੇਰ ਵੀ ਸੱਤਰ ਹਜ਼ਾਰ ਰੁਪਇਆ ਬਚਦਾ।
ਹਾਂਜੀ।
ਤੇ ਤੁਸੀਂ ਇੱਥੇ ਬਾਈ ਜਿਹੜੀ ਮਰਜ਼ੀ ਗੱਡੀ ਲੈ ਲਓ, ਚਾਹੇ ਤੁਸੀਂ ਫੋਰਚੂਨਰ ਕਢਾ ਲਓ, ਚਾਹੇ ਤੁਸੀਂ ਨੋਵਾ ਕਢਾ ਲਓ, ਚਾਹੇ ਤੁਸੀਂ ਮਤਲਬ ਦੋ ਕਿੱਲੇ ਜ਼ਮੀਨ ਦੇ ਲੈ ਲਓ, ਕਿਸ਼ਤਾਂ ਨਹੀਂ ਦੇਣੇ ਆਪਾਂ ਉਹ, ਕਿਉਂਕਿ ਬਾਈ
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਮਿਹਨਤ ਕਰਨੀ ਪੈਂਦੀ ਆ।
ਹਾਂ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਨਾਲ ਮਾੜੀਆਂ ਵੀ ਨਹੀਂ ਜੀ। ਤੇ ਪੰਜਾਬ ਸਰਕਾਰਾਂ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਤੁਸੀਂ ਨੌਜਵਾਨਾਂ ਨੂੰ ਇੱਥੇ ਹੀ ਕੰਮ ਦੇ ਦਿਓ ਤਾਂ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਸਹੀ ਹੈ ਬਾਈ ਇਹ?
ਹਾਂਜੀ ਹਾਂਜੀ।
ਤੁਸੀਂ ਬਾਈ ਜੀ ਕੀ ਮਤਲਬ ਸਰਕਾਰ ਨੂੰ ਅਹ, ਨੌਜਵਾਨਾਂ ਬਾਰੇ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਵੀ ਇਹ ਕਹਿਣਾ ਜੀ, ਦੇਖੋ ਇਹ ਪੰਜਾਬ ਹੈ, ਠੀਕ ਹੈ, ਇੱਥੇ ਤੁਸੀਂ ਕੋਈ ਵੀ ਰੁਜ਼ਗਾਰ ਚਲਾ ਸਕਦੇ ਆ ਆਪਣਾ। ਜਦੋਂ ਯੂਪੀ ਦੇ ਵਿੱਚੋਂ, ਬਿਹਾਰ ਦੇ ਵਿੱਚੋਂ ਭਈਏ ਆ ਗਏ ਆਪਣੇ ਨਾ, ਇੱਥੇ ਜੈਤੋ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਉਹਨੇ ਕੁਲਚਿਆਂ ਵਾਲਾ ਸੀ ਉਹ ਉਹ ਬੰਦੇ ਨੇ ਯੂਪੀ ਦੇ ਵਿੱਚੋਂ ਆ ਕੇ ਸਤਾਰਾਂ ਕਿੱਲੇ ਜ਼ਮੀਨ ਬਣਾ ਲਈ।
ਜੀ ਜੀ। ਸਤਾਰਾਂ ਕਿੱਲੇ ਜੀ।
ਹਾਂ, ਲੋਕ ਆਵਾਜ਼ ਟੀਵੀ ਤੇ ਉਹਦੀ ਵੀਡੀਓ ਪਈ ਹੈ।
ਜੀ।
ਉਹ ਬੰਦਾ ਜਦੋਂ ਸਤਾਰਾਂ ਕਿੱਲੇ ਜ਼ਮੀਨ ਬਾਹਰਲਾ ਬਣਾ ਸਕਦਾ ਹੈ, ਕਿ ਅਸੀਂ ਇੱਥੇ ਯਾਰ ਰੋਟੀ ਵੀ ਨਹੀਂ ਖਾ ਸਕਦੇ ਕੋਈ ਹੈ ਇੱਜ਼ਤ ਦੀ?
ਬਿਲਕੁਲ ਜੀ,
ਤੇ ਮੈਂ ਇਹੀ ਕਹਿਣਾ ਵੀ ਇੱਥੇ ਆਪਦਾ ਰੁਜ਼ਗਾਰ ਕਰੋ। ਸਰਕਾਰਾਂ ਨੂੰ ਚਲੋ ਇਹ ਬੇਨਤੀ ਆ ਬਈ ਭਾਈ ਜਿਹੜੇ ਰੁਜ਼ਗਾਰ ਆ ਦੇ ਕੋਈ ਸਾਧਨ ਆ ਉਹ ਦਿੱਤੇ ਜਾਣ ਨੌਜਵਾਨਾਂ ਨੂੰ, ਇੱਥੇ ਹੀ ਕੋਈ ਰੁਜ਼ਗਾਰ ਦਿੱਤਾ ਜਾਵੇ ਤਾਂ ਫਿਰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਜਾਣ ਦੀ ਲੋੜ ਨਹੀਂ।
ਠੀਕ ਹੈ ਜੀ।
ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।